ਸਤਿ ਸ੍ਰੀ ਅਕਾਲ ਦੋਸਤੋ। ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਅਨੇਕਾਂ ਹੀ ਵਾਅਦੇ ਕੀਤੇ ਪਰ ਪੂਰਾ ਕੋਈ ਨਹੀਂ ਕਰ ਸਕੀ। ਇਸ ਦੇ ਨਾਲ ਨਾਲ ਇਹਨਾਂ ਨੇ ਇੱਕ ਵੱਡਾ, ਕੇਜਰੀਵਾਲ ਸਾਹਿਬ ਨੇ ਵੱਡੇ ਮੁੱਦੇ ਤੇ ਗੱਲ ਕਰੀ ਸੀ, ਨਸ਼ੇ ਦੇ ਮੁੱਦੇ ਤੇ। ਉਹਨੇ ਕਿਹਾ ਸੀ ਵੀ 2 ਮਹੀਨੇ ਦੇ ਵਿੱਚ ਵਿੱਚ ਨਸ਼ਾ ਖਤਮ ਕਰ ਦਾਂਗੇ ਔਰ ਅੱਜ 2 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਨਸ਼ਾ ਵੱਧ ਰਿਹਾ ਹੈ, ਦਿਨ ਪਰ ਦਿਨ ਵੱਧ ਰਿਹਾ ਹੈ। ਈਵਨ ਕਿ ਪਿੰਡਾਂ ਤੱਕ, ਘਰਾਂ ਤੱਕ ਇਹ ਨਸ਼ਾ ਪਹੁੰਚ ਗਿਆ। ਔਰ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਦੇਖੋ, ਠੀਕ ਹੈ, ਵੋਟਾਂ ਬਟੋਰਨ ਦੇ ਲਈ ਲੋਕਾਂ ਤੋਂ ਹੋਰ ਕੋਈ ਕਈ ਗੱਲਾਂ ਹੋ ਸਕਦੀਆਂ ਨੇ ਜਿਹੜੇ ਤੁਸੀਂ ਕਰ ਰਹੇ ਹੋ, ਪਰ ਇਮੋਸ਼ਨਲ ਬਲੈਕਮੇਲ ਨਾ ਕਰੋ ਲੋਕਾਂ ਨੂੰ। ਮੈਂ ਸਮਝਦਾ ਵੀ ਨਸ਼ੇ ਦੇ ਮੁੱਦੇ ਨੂੰ ਗੰਭੀਰਤਾ ਦੇ ਨਾਲ ਲਓ ਤਾਂ ਜੋ ਲੋਕਾਂ ਦਾ ਭਲਾ ਹੋ ਸਕੇ। ਅੱਜ ਤੁਸੀਂ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਦੇ ਅਹੁਦੇ ਤੇ ਬਿਰਾਜਮਾਨ ਹੁੰਦੇ ਹੋਏ ਵੀ ਅੱਜ ਤੁਸੀਂ 5 ਮਹੀਨੇ ਦਾ ਸਮਾਂ ਫੇਰ ਮੰਗ ਲਿਆ। ਨਸ਼ਾ ਖਤਮ ਕਰਨਾ ਯਾਰ ਕਿੱਡੀ ਕੁ ਗੱਲ ਹੈ। ਸਰਕਾਰ ਤੁਹਾਡੀ, ਸੀਐਮ ਤੁਸੀਂ, ਸਾਰੀ ਪਾਵਰਾਂ ਤੁਹਾਡੇ ਕੋਲ ਨੇ, ਇਸ ਚੀਜ਼ ਨੂੰ ਕੰਟਰੋਲ ਦੇ ਵਿੱਚ ਕਰੋ। ਮੈਂ ਉਮੀਦ ਕਰਦਾ ਕਿ ਤੁਸੀਂ ਜਲਦੀ ਨਸ਼ੇ ਨੂੰ ਖਤਮ ਕਰੋਗੇ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।